ਤੁਸੀਂ ਦੇਖ ਰਹੇ ਹੋ ਜੀ APN live. Phagwara ਦੇ ਨੇੜਲੇ ਪਿੰਡ ਵਜੀਦੋਵਾਲ ਦੇ ਰੋਡ ਤੇ ਸਥਿਤ ਐਮਜੀ ਇੰਜੀਨੀਅਰ ਸੰਗੂ ਹਾਈ ਟੈਕ ਵਿਖੇ ਹਲਕਾ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ ਪਹੁੰਚੇ, ਜਿੱਥੇ ਮੈਡਮ ਨਰਿੰਦਰ ਕੌਰ, ਸਰਦਾਰ ਗੁਰਪਾਲ ਸਿੰਘ ਸੱਗੂ, ਬਲਜੀਤ ਸਿੰਘ ਕਲਸੀ ਵੱਲੋਂ ਸਵਾਗਤ ਕੀਤਾ ਗਿਆ। ਇਸ ਮੌਕੇ ਤੇ ਹਲਕਾ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ ਨੇ ਵਰਕਰਾਂ ਨਾਲ ਮੁਲਾਕਾਤ ਕੀਤੀ। ਇਸ ਮੌਕੇ ਤੇ ਗੱਲਬਾਤ ਕਰਦਿਆਂ ਮੌਜੂਦਾ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ ਅਤੇ ਮੈਡਮ ਨਰਿੰਦਰ ਕੌਰ, ਬਲਜੀਤ ਸਿੰਘ ਕਲਸੀ ਨੇ ਕਿਹਾ। ਫਗਵਾੜਾ ਤੋਂ ਅਮਰਦੀਪ ਟੰਡਾ ਦੀ ਵਿਸ਼ੇਸ਼ ਰਿਪੋਰਟ। ਪੰਜਾਬ ਦੀ ਹਰ ਇੱਕ ਖਬਰ ਦੇਖਣ ਲਈ ਸਾਡੇ ਚੈਨਲ ਸਬਸਕ੍ਰਾਈਬ ਕਰੋ।
ਹਾਂਜੀ ਸਰ।
ਮੇਰੇ ਲਈ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਅੱਜ ਮੈਨੂੰ ਸੱਗੂ ਹਾਈ ਟੈਕ ਫੈਕਟਰੀ ਦੇ ਵਿੱਚ, ਜੋ ਕਿ ਬਜੀਦੋਵਾਲ ਦੇ ਵਿੱਚ ਹੈ, ਉੱਥੇ ਆਉਣ ਦਾ ਮੌਕਾ ਮਿਲਿਆ ਔਰ ਖਾਸ ਕਰਕੇ ਸਰਦਾਰ ਗੁਰਪਾਲ ਸਿੰਘ ਜੀ ਨਾਲ ਮੈਮ ਅਤੇ ਬੇਟੇ ਨੂੰ ਮਿਲ ਕੇ ਬਹੁਤ ਖੁਸ਼ੀ ਹੋਈ। ਇਹਨਾਂ ਵੱਲੋਂ ਜਿਹੜਾ ਹੈਗਾ ਆਪਣੀ ਸਖਤ ਮਿਹਨਤ ਸਦਕਾ ਜਿਹੜਾ ਹੈਗਾ ਜਿੱਥੇ ਸਾਡੇ ਫਗਵਾੜੇ ਦਾ ਨਾਮ ਰੋਸ਼ਨ ਕਰ ਰਹੇ ਨੇ, ਉੱਥੇ ਹੀ ਸਾਡੇ ਸਾਰੇ ਸਮਾਜ ਦੀ ਸੇਵਾ ਕਰ ਰਹੇ ਨੇ। ਬਾਕੀ ਬੜੀ ਖੁਸ਼ੀ ਹੋਈ ਕਿ ਕਾਫੀ ਜਿਹੜੇ ਅੱਛੇ ਵੀ ਜੋ ਇਹਨਾਂ ਦੇ ਲੇਬਰਸ ਵਗੈਰਾ ਜਿਹੜੇ ਰੱਖੇ ਕੰਮ ਕਰਦੇ ਨੇ, ਉਹਨਾਂ ਨੂੰ ਵੀ ਮਿਲੇ। ਉਹਨਾਂ ਨੇ ਯਾਨੀ ਕਿ ਇਹਨਾਂ ਦੇ ਸੁਭਾਅ ਤੇ ਇਹਨਾਂ ਦੇ ਜਿਸ ਤਰ੍ਹਾਂ ਕਿ ਉਹਨਾਂ ਨੂੰ ਸੰਭਾਲ ਕੇ ਰੱਖਦੇ ਨੇ, ਐਜ਼ ਅ ਪਰਿਵਾਰਕ ਮੈਂਬਰ ਹੀ ਰੱਖਦੇ ਨੇ, ਤਾਂ ਸਾਰੇ ਲੇਬਰਸ ਨੂੰ ਮਿਲ ਕੇ ਖੁਸ਼ੀ ਹੋਈ ਕਿ ਉਹਨਾਂ ਦੀ, ਨਹੀਂ ਤਾਂ ਆਮ ਜ਼ਿਆਦਾਤਰ ਦੇਖਣ ਨੂੰ ਹੁੰਦਾ ਹੈ, ਜਿਹੜੀ ਲੇਬਰ ਵਗੈਰਾ ਨੂੰ ਮਿਲਦੇ ਹੈਗੇ ਤਾਂ ਆਪਦੇ ਮਾਲਕ ਦੇ ਅਗੇਂਸਟ ਹੀ ਕੰਪਲੇਂਟ ਕਰਦੇ ਰਹਿੰਦੇ ਹੈ।
ਸਰ, ਮਿਸਿਸ ਸੱਗੂ ਵੱਲੋਂ ਕੋਈ ਮੰਗ ਕੀਤੀ ਗਈ ਹੈ ਇਸ?
ਇਹਨਾਂ ਵੱਲ ਮੰਗ ਕੀਤੀ ਗਈ ਕਿ ਸਾਡੇ ਜਿਹੜੇ ਹੈਗੇ ਜਦੋਂ ਆਪਾਂ ਬਾਈਪਾਸ ਨੂੰ ਜਾਂਦੇ ਹੈਗੇ ਤਾਂ ਹੌਸਪੀਟਲ ਵਾਲੇ ਚੌਕ ਵੱਲ ਨੂੰ, ਤਾਂ ਉੱਧਰ ਫਿਰ ਜਿਹੜੇ ਲਾਈਟਸ ਵਗੈਰਾ ਨਹੀਂ ਹੈਗੀ, ਤਾਂ ਉਹ ਲਾਈਟਸ ਵਗੈਰਾ ਜ਼ਰੂਰ ਲਗਵਾ ਕੇ ਦੇਵਾਂਗੇ। ਔਰ ਇਹਦਾ ਐਸਟੀਮੇਟ ਵਗੈਰਾ ਬਣਾ ਕੇ ਕੱਲ੍ਹ ਮੈਂ ਐਕਸੀਅਨ ਸਾਹਿਬ ਨੂੰ ਕਹਿ ਦੂੰਗਾ, ਤਾਂ ਐਸਟੀਮੇਟਸ ਵਗੈਰਾ ਬਣਾ ਕੇ ਆਉਣ ਵਾਲੇ ਸਮੇਂ ਵਿੱਚ ਇਹਨਾਂ ਦੀ ਮੰਗ ਜ਼ਰੂਰ ਪੂਰੀ ਕੀਤੀ ਜਾਊਗੀ, ਕਿਉਂਕਿ ਅੱਜ ਸਮੇਂ ਦੀ ਲੋੜ ਹੈ ਕਿ ਲਾਈਟਸ ਵਗੈਰਾ, ਰੋਡਸ ਵਗੈਰਾ, ਨਾਲੀਆਂ, ਗਲੀਆਂ, ਇਹ ਬੇਸਿਕ ਨੈਸੈਸਿਟੀ ਹੈ। ਕਿਉਂਕਿ ਮੈਂ ਜਦੋਂ ਇੱਥੇ ਤਕਰੀਬਨ 2 ਸਾਲ ਪਹਿਲਾਂ ਆਇਆ, ਦੇਖਣ ਨੂੰ ਮਿਲਿਆ ਕਿ ਕਾਫੀ ਏਰੀਆ ਹੈਗਾ ਜਿਹੜਾ 20-20, 25-25 ਸਾਲ ਤੋਂ ਲੋਕ ਰਹਿ ਰਹੇ ਹੈਗੇ ਨੇ, ਉਹਨਾਂ ਦੇ ਕੋਈ ਰਸਤੇ ਜਾਂ ਗਲੀਆਂ ਨਾਲੀ ਪੱਕੀ ਨਹੀਂ ਸੀ। ਤਾਂ ਪਿਛਲੇ 1.5-2 ਸਾਲ ਦੇ ਵਿੱਚ ਸਖਤ ਮਿਹਨਤ ਦੇ ਨਾਲ, ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਅਤੇ ਪੰਜਾਬ ਸਰਕਾਰ ਦੇ ਕਿਰਪਾ ਸਦਕਾ ਅਸੀਂ ਇੱਥੇ ਕਾਫੀ ਤਕਰੀਬਨ 90% ਜਿਹੜਾ ਆਊਟਰ ਏਰੀਆ ਹੈਗਾ, ਉਹਦੇ ਵਿੱਚ ਰੋਡਸ, ਗਲੀਆਂ, ਨਾਲੀਆਂ ਵਗੈਰਾ, ਲਾਈਟਾਂ ਵਗੈਰਾ ਲਗਾਉਣ ਦਾ ਕੰਮ ਚੱਲ ਰਿਹਾ ਹੈ। ਤੇ ਬਾਕੀ ਵੀ ਜਿਹੜੀਆਂ ਹੈਗੀਆਂ ਸਾਡੇ ਕੰਮ ਚੱਲ ਰਿਹਾ ਹੈਗਾ, ਮੇਰਾ ਖਿਆਲ ਮਹੀਨੇ ਡੇਢ ਮਹੀਨੇ 'ਚ ਉਹ ਵੀ 100% ਕਵਰੇਜ ਹੋ ਜਾਏਗੀ। ਇਸ ਕਰਕੇ ਇਹਨਾਂ ਵੱਲੋਂ ਜਿਹੜੀ ਡਿਮਾਂਡ ਕੀਤੀ ਗਈ ਹੈ ਕਿ ਅਸੀਂ ਇੱਥੇ ਲਾਈਟਸ ਵਗੈਰਾ, ਉਹ ਜ਼ਰੂਰ ਪੂਰਾ ਕੀਤਾ ਜਾਊਗਾ। ਤੇ ਨਾਲ ਹੀ
ਇੱਕ ਲਾਈਟਸ ਵਗੈਰਾ ਇੰਡਸਟਰੀ ਵਾਸਤੇ ਪਾਸ ਕਰਾਉਣਾ ਤੇ ਉਹ ਵੀ ਕਹਿ
ਜਿਹੜਾ ਇਹਨਾਂ ਵੱਲੋਂ ਹੈ ਕਿ ਇਹਨੂੰ ਇੰਡਸਟਰੀ ਡਿਕਲੇਅਰ ਕੀਤਾ ਜਾਵੇ, ਉਹ ਵੀ ਗਵਰਨਮੈਂਟ ਨਾਲ ਟੇਕਅਪ ਕੀਤਾ ਜਾਊਗਾ।
ਫੋਕਲ ਪੁਆਇੰਟ
ਗਵਰਨਮੈਂਟ ਨਾਲ ਟੇਕਅਪ ਕਰਕੇ ਇਹਦਾ ਵੀ ਜ਼ਰੂਰ ਸਮੇਂ ਸਿਰ ਇਹਨੂੰ ਜਿਹੜਾ ਹੈਗਾ ਜ਼ਰੂਰ ਫੋਕਲ ਪੁਆਇੰਟ ਡਿਕਲੇਅਰ ਕੀਤਾ ਜਾਊਗਾ। ਤਾਂ ਮੈਂ ਆਪਣੇ ਵੱਲੋਂ ਤੇ ਸਮੂਹ ਸਾਡਾ ਫਗਵਾੜਾ ਵਾਸੀਆਂ ਵੱਲੋਂ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰਦਾ ਕਿ ਇਹਨਾਂ ਦੇ ਸਾਰਿਆਂ ਤੇ, ਇਹਨਾਂ ਦੇ ਜਿੰਨੇ ਵੀ ਯੂਨਿਟਸ ਵਗੈਰਾ ਹੈ ਔਰ ਇਹਨਾਂ ਦੇ ਪਰਿਵਾਰ ਤੇ, ਸੱਗੂ ਸਾਹਿਬ ਦੇ ਪਰਿਵਾਰ ਤੇ ਜਿਹੜਾ ਮਿਹਰ ਭਰਿਆ ਹੱਥ ਬਣਾਈ ਰੱਖਣ, ਤਾਂ ਜੋ ਆਉਣ ਵਾਲੇ ਸਮੇਂ ਵਿੱਚ ਜਿੱਥੇ ਇਹ ਆਪ ਦੇ ਬਹੁਤ ਹੀ ਹੋਰ ਵੀ ਤਰੱਕੀਆਂ ਬੁਲੰਦੀਆਂ ਤੇ ਜਾਣ, ਉੱਥੇ ਹੀ ਸਾਡੇ ਫਗਵਾੜੇ ਦਾ ਨਾਮ ਵੀ ਜਿਹੜਾ ਹੋਰ ਬਹੁਤ ਰੋਸ਼ਨ ਕਰਨ। ਧੰਨਵਾਦ, thank you.
Thank you sir. ਕੀ ਨਾਮ ਆ ਆਪਣਾ?
ਮੇਰਾ ਨਾਮ ਨਰਿੰਦਰ ਕੌਰ ਸੱਗੂ।
ਨਰਿੰਦਰ ਕੌਰ ਜੀ, ਅੱਜ ਐਮਐਲਏ ਸਾਹਿਬ ਤੁਹਾਡੇ ਫੈਕਟਰੀ ਆਏ ਨੇ, ਤੁਹਾਡਾ ਕੀ ਕਹਿਣਾ ਜੀ?
ਸਾਨੂੰ ਬਹੁਤ ਚੰਗਾ ਲੱਗਾ, ਸਾਡੇ ਉਹ ਫੈਕਟਰੀ ਆਏ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡੀ ਫੈਕਟਰੀ ਪਹੁੰਚਣ ਤੇ।
ਤੁਹਾਡੇ ਵੱਲੋਂ ਕੋਈ ਮੰਗ ਕੀਤੀ ਗਈ ਉਹਨਾਂ ਨੂੰ?
ਸਾਡੇ ਵੱਲੋਂ ਉਹਨਾਂ ਨੂੰ ਇਹ ਮੰਗ ਕੀਤੀ ਗਈ ਕਿ ਸਾਡੀ ਰੋਡਸ ਦੇ ਉੱਤੇ ਲਾਈਟਸ ਵਗੈਰਾ ਨਹੀਂ ਹੈਗੀ, ਤੁਸੀਂ ਉਹ ਕਿਉਂਕਿ ਲੇਬਰ ਜਦੋਂ ਜਾਂਦੀ ਆ, ਉਹਨਾਂ ਨੂੰ ਬੜੀ ਪ੍ਰੋਬਲਮ ਆਉਂਦੀ ਰਸਤੇ 'ਚ, ਬੰਦੇ ਰਸਤੇ 'ਚ ਕੋਈ ਲੁੱਟ ਖੋਹ ਕਰਦੇ, ਜੇ ਲਾਈਟਸ ਵਗੈਰਾ ਹੋਊਗੀ ਤਾਂ ਥੋੜ੍ਹਾ ਜਿਹਾ ਉਹ ਸੇਫ ਰਹਿਣਗੇ।
ਧੰਨਵਾਦ ਜੀ।
ਧੰਨਵਾਦ।
ਅਜੀਤ ਸਿੰਘ ਕਲਸੀ। ਸਾਡੇ ਸਰਦਾਰ ਬਲਵਿੰਦਰ ਸਿੰਘ ਧਾਲੀਵਾਲ ਜੀ ਐਮਐਲਏ ਸਾਹਿਬ ਸਾਡੀ ਫੈਕਟਰੀ ਪਧਾਰੇ ਨੇ, ਮੈਂ ਉਹਨਾਂ ਦਾ ਨਿੱਘਾ ਸਵਾਗਤ ਕਰਦਾ ਹਾਂ। ਤੇ ਸਾਡੇ ਕਿਸਾਨ ਭਾਈਚਾਰ ਜਿਹੜੇ ਆਪਣੇ ਦਿੱਲੀ ਮੋਰਚੇ ਤੇ ਜਿਨ੍ਹਾਂ ਨੇ ਫਤਿਹ ਪ੍ਰਾਪਤ ਕੀਤੀ ਹੈ, ਠੀਕ ਹੈ ਜੀ, ਉਹਨਾਂ ਨੂੰ ਮੈਂ ਵਧਾਈਆਂ ਦਿੰਦਾ ਹਾਂ।